ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਤੇ ਹੋਸਟ ਗੁਰਬਾਜ ਗਿੱਲ। ਸੋ ਤੁਸੀਂ ਦੇਖ ਰਹੇ ਹੋ ਜੀ ਜਸਟ ਪੰਜਾਬੀ ਲਾਈਵ। ਜਿੱਦਾਂ ਕਿ ਅਕਸਰ ਹੀ ਆਪਾਂ ਤੁਹਾਡੇ ਨਾਲ ਵੱਖ-ਵੱਖ ਸੰਗੀਤਕ ਗਤੀਵਿਧੀਆਂ ਤੇ ਫਿਲਮਾਂ ਦਾ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ। ਸੋ ਉਸੇ ਲੜੀ ਦੇ ਤਹਿਤ ਅੱਜ ਵੀ ਬਠਿੰਡਾ ਵਿਖੇ ਪੰਜਾਬੀ ਫਿਲਮ ਜੋ ਉਨੱਤੀ ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਜੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਸੋ ਉਸ ਦੀ ਕਾਸਟਿੰਗ ਆਈ, ਸੋ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਔਰ ਮੀਡੀਆ ਹੀ ਹੈ ਜਿਹੜਾ ਉਹ ਸਾਰਿਆਂ ਤੱਕ ਲੈ ਕੇ ਜਾਂਦਾ ਸਾਡੀ ਕਿਸੇ ਵੀ ਪ੍ਰੋਡਕਟ ਨੂੰ, ਕਿਸੇ ਵੀ ਚੀਜ਼ ਨੂੰ ਜਿੱਥੇ ਆਪਾਂ ਮਿਹਨਤ ਕਰਦੇ ਹਾਂ। ਸੋ ਸਾਡੇ ਵੱਲੋਂ ਅਸੀਂ ਬਹੁਤ ਗਿਣ ਮਿੱਥ ਕੇ ਬੋਲਾਂਗੇ ਔਰ ਬੜੇ ਸਤਿਕਾਰ ਨਾਲ ਹੀ, ਔਰ ਕੋਈ ਵੀ ਗੱਲ ਸਾਡੀ ਤੁਹਾਨੂੰ ਕੋਈ ਬੁਰੀ ਲੱਗੇ ਤੇ ਉਹਦੇ ਲਈ ਅਸੀਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ। ਨਹੀਂ ਨਹੀਂ ਸਰ, ਕਿਉਂਕਿ ਮੀਡੀਆ ਹੀ ਆ ਜਿਹੜਾ, ਕਿਉਂਕਿ ਸਾਡੀ ਨਵੀਂ ਟੀਮ ਹੈ ਔਰ ਸਾਡੀ ਇੱਕ ਕੋਸ਼ਿਸ਼ ਹੈ ਵੀ ਅਸੀਂ ਜਿਹੜਾ ਸਿਨੇਮਾ ਅਸੀਂ ਬਣਾਉਣਾ ਚਾਹੁੰਦੇ ਹਾਂ ਉਹ ਲੋਕਾਂ ਤੱਕ ਲੈ ਕੇ ਜਾਈਏ। ਬਾਕੀ ਤੁਹਾਡਾ ਹਰ ਸਵਾਲ ਸਿਰ ਮੱਥੇ ਹੈ, ਤੁਸੀਂ ਅਸੀਂ ਉਹਦਾ ਬਹੁਤ ਬਹੁਤ ਚੰਗੇ ਤਰੀਕੇ ਨਾਲ ਜਵਾਬ ਦੇਵਾਂਗੇ।
ਓਏ ਉਹ ਡੇਲੀ ਪਾਰ ਚਾਰ ਨਹੀਂ ਸੀ, ਉਹ ਫੀਮ ਸੀ।
ਉਸਤਾਦ ਆਪਣਾ ਫੀਮ ਖਾਂਦਾ ਵਾ।
ਆ ਬਾਹਰ ਖਲੋ ਜਾ, ਚੌਂਕ 'ਚ ਖਲੋ ਕੇ ਰੋਲਾ ਪਾ ਵੀ ਫੀਮ ਖਾਂਦਾ ਈ।
ਉਹ ਕੀ ਹੋ ਗਿਆ ਚਾਚਾ?
ਹੱਡ ਗੋਡੇ ਨਹੀਂ ਚੱਲਦੇ ਪੁੱਤ।
ਵੀ ਪਿੰਡ ਦੇ ਸਾਰੇ ਬੰਦੇ ਲੱਗੇ ਆ ਫੀਮ ਤੇ।
ਛੇ ਸੱਤ ਵਿੱਚ ਜਨਾਨੀਆਂ ਵੀ ਆ।
ਜਦ ਰਿਲੀਜ਼ ਹੋਇਆ ਤਾਂ ਹਰ ਪਾਸੇ ਚਰਚਾ ਛਿੜ ਗਈ, ਇੱਥੋਂ ਤੱਕ ਕਿ ਜਦ ਕਿ ਗਿੱਪੀ ਗਰੇਵਾਲ ਇਸ ਫਿਲਮ ਦਾ ਹਿੱਸਾ ਨਹੀਂ, ਪਰ ਉਹਨਾਂ ਨੇ ਵੀ ਟੀਜ਼ਰ ਦੇਖਦਿਆਂ ਹੀ ਇਸ ਫਿਲਮ ਦੀ ਤਾਰੀਫ ਕੀਤੀ। ਜਿੱਦਾਂ ਕਿ ਇਸੇ ਤੋਂ ਆਪਾਂ ਨੂੰ ਸਬੂਤ ਲੱਗਦਾ ਕਿ ਪੰਜਾਬੀ ਇੰਡਸਟਰੀ ਦਾ ਏਕਾ ਹੈ।
ਉਹ ਲੋਕਾਂ ਦੇ ਨਿਆਣੇ ਹੱਥਾਂ ਚੋਂ ਨਿਕਲਦੇ ਆ, ਉਹ ਮੈਂ ਕੀ ਕਹਾਂ ਕਿ ਮੇਰੀ ਮੰਮੀ ਹੱਥੋਂ ਨਿਕਲ ਗਈ ਆ।
ਤੱਕ ਕਿ ਇਸ ਫਿਲਮ ਦੇ ਵਿੱਚ ਬਹੁਤ ਹੀ ਨਾਮਵਰ ਕਲਾਕਾਰਾਂ ਨੇ ਬਿਹਤਰੀਨ ਅਦਾਕਾਰੀ ਦਿਖਾਈ ਹੈ। ਉੱਥੇ ਹੀ ਵਾਸਤਵ, ਕਾਂਟੇ, ਮੁਸਾਫਰ ਅਤੇ ਦਬੰਗ ਵਰਗੀਆਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਅਦਾ ਕਰਨ ਵਾਲੇ ਮਹੇਸ਼ ਮੰਜਰੇਕਰ ਨੇ ਵੀ ਇਸ ਫਿਲਮ ਦੇ ਵਿੱਚ ਇੱਕ ਬਿਹਤਰੀਨ ਕਿਰਦਾਰ ਨਿਭਾਇਆ ਹੈ।
ਅਫੀਮ ਲੈਣ ਖਾਤਰ ਆਏ ਹੋ ਮਾਰੇ ਲਾਗੇ।
ਸੋ ਉੱਥੇ ਹੀ ਪੰਜਾਬੀ ਫਿਲਮਾਂ ਦੀ ਜਿੰਦ ਜਾਨ ਨਿਰਮਲ ਰਿਸ਼ੀ ਜੀ ਨੇ ਵੀ ਇੱਕ ਅਲੱਗ ਕਿਰਦਾਰ ਨਿਭਾਇਆ ਜੋ ਸਭ ਨੂੰ ਪਸੰਦ ਆਏਗਾ।
ਕਿ ਮੈਂ ਤੇਜ਼ ਚੱਲੂੰ ਕਿ ਧੀਮੀ? ਅੰਗਾ ਗੋਲੀ ਮਾਰੋ ਤੇ ਫੜਾ ਦਿਓ।
ਮੈਂ ਪਿੰਡ ਦਾ ਮੋਹਤਬਰ ਬੰਦਾ ਜੀ, ਆਪਾਂ ਬਹਿ ਕੇ ਗੱਲ ਕਰ ਲਈ ਜੀ।
ਪਹਿਲੀ ਗੋਲੀ ਇੰਗੇ ਮਾਰੋ।
ਫਿਲਮ ਦੀ ਕਾਸਟਿੰਗ ਦੀ ਗੱਲ ਹੈ ਤਾਂ ਕਾਸਟਿੰਗ ਦੇ ਵਿੱਚ ਧੀਰਜ ਕੁਮਾਰ ਜੀ, ਸੀਰਤ ਮਸਤ, ਸੁਖਵਿੰਦਰ ਚਾਹਲ, ਪ੍ਰਕਾਸ਼ ਗਾਧੂ ਜੀ, ਦਿਲਦਾਰ ਗਿੱਲ, ਸੁਖਵਿੰਦਰ ਰਾਜਨ, ਹਨੀ ਮੱਟੂ ਤੇ ਨੇਹਾ ਦਿਆਲ ਜੀ ਨੇ ਕੰਮ ਕੀਤਾ ਹੈ। ਸੋ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਅਦਾਕਾਰ ਨੇ ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਆਪਣੀ ਬਿਹਤਰੀਨ ਅਦਾਕਾਰੀ ਦਾ ਸਬੂਤ ਦਿੱਤਾ। ਸੋ ਗੌਰਵ ਰਾਣਾ ਜੀ ਦੇ ਨਿਰਦੇਸ਼ਨ ਹੇਠ ਬਣੀ ਇਸ ਫਿਲਮ ਦੇ ਪ੍ਰੋਡਿਊਸਰ ਧੀਰਜ ਕੁਮਾਰ ਜੀ, ਕਰਨ ਸੰਧੂ ਅਤੇ ਅੰਕਿਤ ਮੋਂਗਾ ਜੀ ਹਨ। ਸੋ ਸਾਰਿਆਂ ਨੇ ਹੁਮ ਹੁਮਾ ਕੇ ਸਿਨੇਮਾ ਘਰਾਂ ਦੇ ਵਿੱਚ ਉਨੱਤੀ ਅਗਸਤ ਨੂੰ ਫਿਲਮ ਦੇਖਣੀ ਹੈ ਜੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਜਿੰਨਾ ਵੀ ਦਰਸ਼ਕਾਂ ਨੇ, ਸਰੋਤਿਆਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਦਾਂ ਦੀਆਂ ਗਤੀਵਿਧੀਆਂ ਨੂੰ ਲਗਾਤਾਰ ਦੇਖਦੇ ਰਹੋ, ਆਨੰਦ ਮਾਣੋ। ਸੋ ਬਹੁਤ ਬਹੁਤ ਧੰਨਵਾਦ ਜੀ।
ਮਿੱਤਰੋ, ਡੱਬੀ ਹੋ ਗਈ ਖਾਲੀ ਓ।